ਥਾਣਾ ਮੱਲਾਂਵਾਲਾ ਪੁਲਿਸ ਦੇ ਵੱਲੋਂ ਪੰਜ ਕਿਲੋ ਅਫੀਮ ਅਤੇ ਇੱਕ ਮੋਬਾਈਲ ਫੋਨ ਸਮੇਤ ਤਸਕਰ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਐਸਪੀਡੀ ਰਣਧੀਰ ਕੁਮਾਰ ਨੇ ਦੱਸਿਆ ਹੈ ਕਿ ਡੀਐਸਪੀ ਜੀਰਾ ਗੁਰਦੀਪ ਸਿੰਘ ਅਤੇ ਐਸਐਚਓ ਮੱਲਾਂਵਾਲਾ ਦੀ ਅਗਵਾਈ ਹੇਠ ਬਣਾਈ ਗਈ ਵਿਸ਼ੇਸ਼ ਟੀਮ ਦੇ ਵੱਲੋਂ ਸਹਾਇਕ ਥਾਣੇਦਾਰ ਸਤਪਾਲ ਨੇ ਦੱਸਿਆ ਕਿ ਜਦੋਂ ਉਹ ਸਮੇਤ ਪੁਲਿਸ ਪਾਰਟੀ ਗਸ਼ਤ ਦੇ ਦੌਰਾਨ ਰਕਬਾ ਥਾਣਾ ਮੱਲਾ ਵਿ- ਵਿਖੇ ਮੌਜੂਦ ਸੀ ਤਾਂ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਮੁਲਜ਼ਮ ਗੁਰਪ੍ਰੀਤ ਸਿੰਘ ਅਫੀਮ ਵੇਚਣ ਦਾ ਆਦੀ ਹੈ ਤੇ ਪੁਲਿਸ ਵੱਲੋਂ ਕੀਤੀ ਗਈ ਕਾਰਵਾਈ ਦੌਰਾਨ ਕੁਹਾੜਾ ਮੰਡੀ ਦੇ ਖੇਤਰ ਚੋਂ ਮੁਲਜ਼ਮ ਗੁਰਪ੍ਰੀਤ ਸਿੰਘ ਪੁੱਤਰ ਅੰਗਰੇਜ਼ ਸਿੰਘ ਵਾਸੀ ਨੂੰ ਕਾਬੂ ਕੀਤਾ ਹੈ, ਜਿਸ ਦੇ ਕੋਲੋਂ ਤਲਾਸ਼ੀ ਦੌਰਾਨ ਪੰਜ ਕਿਲੋ ਅਫੀਮ ਅਤੇ ਮੋਬਾਈਲ ਫੋਨ ਬਰਾਮਦ ਕੀਤਾ ਹੈ।
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੀ ਇੱਕ ਟੀਮ ਬਣਾਈ ਗਈ ਸੀ, ਡੀਐਸਪੀ ਜੀਰਾ ਸੀ ਗੁਰਦੀਪ ਜੀ ਤੇ ਐਸਐਚਓ ਮੱਲਾ ਗੁਰਪ੍ਰੀਤ ਦੀ, ਆਹ ਟੀਮ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦ ਪੰਜ ਕਿਲੋ ਅਫੀਮ ਦੀ ਰਿਕਵਰੀ ਹੋਈ ਥਾਣਾ ਮੱਲਾਂਵਾਲਾ ਦੇ ਏਰੀਆ ਵਿੱਚ। ਜਿਹੜਾ ਗੁਰਪ੍ਰੀਤ ਹੈਗਾ, ਜਿਹੜਾ ਹਾਮਦਵਾਲਾ ਉੱਤਰ ਦਾ ਰਹਿਣ ਵਾਲਾ ਹੈਗਾ, ਇਸ ਤੇ ਪਹਿਲਾਂ ਵੀ ਇੱਕ ਪਰਚਾ ਦਰਜ ਹੈ ਤੇ ਹੁਣ ਮੁਕੱਦਮਾ ਨੰਬਰ ਤਰਵੰਜਾ ਬਟਾ ਚੌਵੀ ਦਰਜ ਕਰਕੇ ਬੈਕਵਰਡ ਤੇ ਫਾਰਵਰਡ ਲਿੰਕੇਜ ਲੱਭੇ ਜਾ ਰਹੇ ਹਨ। ਨਾਲ ਨਾਲ ਮੈਂ ਇਹ ਵੀ ਦੱਸ ਦਵਾਂ ਕਿ ਜਿਹੜਾ ਪੰਜ ਕਿਲੋ ਅਫੀਮ ਆ, ਆ ਕਮਰਸ਼ੀਅਲ ਕੁਆਂਟੀਟੀ ਵਿੱਚ ਆਂਦਾ ਹੈ ਤੇ ਇਸ ਦੀ ਸਜ਼ਾ ਦਸ ਸਾਲ ਵੀ ਹੋ ਸਕਦੀ ਹੈ। ਧੰਨਵਾਦ ਜੀ।
ਸਰ, ਜੋ ਜੇ ਜਿਹੜਾ ਬੰਦਾ ਫੜਿਆ, ਇਸ ਦੇ ਬਾਰੇ ਹੋਰ ਕੋਈ ਪਰਚੇ ਚੱਲ ਰਹੇ ਸੀ ਪਹਿਲਾਂ?
ਰਿਕਾਰਡ ਮੁਤਾਬਿਕ ਇੱਕ ਪਰਚਾ ਇਸ ਤੇ ਪਹਿਲੇ ਵੀ ਦਰਜ ਸੀ, ਅਸੀਂ ਹੋਰ ਰਿਕਾਰਡ ਦੇਖ ਰਹੇ ਹਾਂ। ਨਾਲ ਨਾਲ ਮੈਂ ਤੁਹਾਨੂੰ ਆ ਵੀ ਦੱਸ ਦਵਾਂ ਕਿ ਜਿਹੜੀ ਮਾਨਯੋਗ ਐਸਐਸਪੀ ਸੌਮਿਆ ਮਿਸ਼ਰਾ ਵੱਲੋਂ ਇੱਕ ਅੱਡ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਟੀਮ ਬਣਾਈ ਗਈ ਹੈ, ਉਹ ਜਿਹੜਾ ਆਰੋਪੀ ਹੈ ਉਸ ਦੀ ਜਿਹੜੀ ਸੰਪਤੀ ਹੈ ਜੋ ਨਸ਼ਾ ਵੇਚ ਕੇ ਬਣਾਈ ਗਈ ਸੀ, ਉਹ ਵੀ ਜ਼ਬਤ ਕਰਨ ਲਈ ਉਪਰਾਲੇ ਕਰ ਰਹੀ ਹੈ ਤੇ ਇਹਦੀ ਸੰਪਤੀਆਂ ਵੀ ਛੇਤੀ ਛੇਤੀ ਜ਼ਬਤ ਕਰਾਂਗੇ।